ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਪੜਾਚਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ। ਤੇ ਵੀਰ ਜੀ ਹੁਣੀ ਮੌਕੇ ਤੇ ਜਿਹੜੇ ਸਰਪੰਚ ਆ ਪਿੰਡ ਪੜਾਚੇ ਦੇ, ਤੇ ਸ਼ੌਂਕ ਨਾਲ ਘਰੇ ਚੰਗੇ ਪਸ਼ੂ ਵੀ ਰੱਖੇ ਆ ਤੇ ਵਿੱਚੋਂ ਕੁਛ ਲਿਆਂਦੀਆਂ ਵੀ ਆ। ਤੇ ਬਾਕੀ ਇਹ ਆ ਵੀ ਆਪਣੀਆਂ ਇੱਥੇ ਆ ਕੇ ਪਾਸ ਕਰਕੇ, ਵੇਖ ਚਾਖ ਕੇ, ਤਸੱਲੀ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਪਾਸ ਜ਼ਰੂਰ ਕਰਾ ਲਓ। ਸਾਰੀਆਂ ਤੁਹਾਨੂੰ ਚੰਗੇ ਰਿਕਾਰਡ ਵਾਲੀਆਂ ਤੁਹਾਨੂੰ ਦਿਖਾਉਣੀਆਂ ਵਾ। ਅਗਾਂਹ ਵੀ ਤੁਹਾਨੂੰ ਇੱਕ ਬੜੇ ਚੰਗੇ ਰਿਕਾਰਡ ਵਾਲੀ ਤੁਹਾਨੂੰ ਦਿਖਾਉਣੀ, ਚੰਗੀ ਜੰਮੀ ਪਲੀ ਆ ਤੇ ਝੋਟੀਆਂ ਵੀ ਜਿਹੜੀਆਂ ਚੰਗੀਆਂ ਵਾ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਸਭ ਚੜ੍ਹਦੀ ਕਲਾ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਮੇਰਾ ਨਾਮ ਰਾਜਕਰਨ ਸਿੰਘ ਹੈ ਜੀ, ਪਿੰਡ ਪਰਾਚੇ ਤੋਂ ਮੌਜੂਦਾ ਸਰਪੰਚ ਹਾਂ ਜੀ, ਮੌਕੇ ਸਰਪੰਚ
ਹਾਂਜੀ, ਮੌਕੇ ਦੇ ਸਰਪੰਚ ਹਨਾ? ਠੀਕ ਹੈ ਜੀ। ਤਹਿਸੀਲ ਆਪਣੀ ਡੇਰਾ ਬਾਬਾ ਨਾਨਕ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਪਰਾਚਾ। 9855397147 ਜੀ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਆਪਣਾ ਤੁਸੀਂ ਦੱਸਣ ਦੇ ਸੀ ਵੀ ਸ਼ੌਂਕ ਦਾ ਕੰਮ ਜਿਹੜਾ, ਉੱਧਰ ਘਰੇ ਵੀ ਪਸ਼ੂ ਚੰਗੇ ਰੱਖੇ ਆ ਉਸ ਤਰ੍ਹਾਂ ਵੀ।
ਹਾਂਜੀ, ਹੁਣ ਨਾ ਜਾਣ ਆਉਣ ਕਰਕੇ ਤੇ ਫਿਰ ਪਸ਼ੂ ਸਾਂਭੇ ਨਹੀਂ ਸੀ ਜਾਂਦੇ ਤੇ ਘਰ ਵਾਲੇ ਪਸ਼ੂ ਵੀ ਵੇਚ ਦੇਣੇ ਆ।
ਅੱਛਾ ਅੱਛਾ
ਉਸ ਤੋਂ ਬਾਅਦ ਫਿਰ ਇੱਕ ਦੋ ਪਸ਼ੂ ਜਿੱਦਾਂ ਲਿਆਇਆ ਕਰਾਂਗੇ ਤੇ ਵੇਚਿਆ ਕਰਾਂਗੇ।
ਅੱਛਾ, ਇੱਕ ਦੋ ਕੋਈ ਚੰਗੀ ਲਿਆਇਆ ਕਰਨੀ ਆ
ਹਾਂਜੀ, ਚੰਗਾ ਪਸ਼ੂ ਚੰਗਾ ਹੀ ਲੈ ਆਵਾਂਗੇ ਜੀ।
ਤੇ ਵੇਚ ਵੀ ਲਿਆ ਕਰਨੀ ਆ।
ਹਾਂਜੀ,
ਤੇ ਬਾਕੀ ਇਹ ਆ ਵੀ ਕੁਛ ਵਿੱਚੋਂ ਘਰ ਵਾਲੀਆਂ ਵੀ ਅੱਜ ਹੈਗੀਆਂ ਵਾ।
ਘਰ ਵਾਲੇ ਵੀ ਹੈਗੇ ਆ ਜੀ।
ਠੀਕ ਆ। ਉਸ ਤਰ੍ਹਾਂ ਇਹ ਆ ਵੀ ਚਲੋ ਤੁਸੀਂ ਭਾਜੀ ਹੁਣੀ ਦੱਸਣ ਦੇ ਸੀ ਵੀ ਘੋੜੇ ਘੋੜੇ ਵੀ ਚੰਗੇ ਸ਼ੌਂਕ ਨਾਲ ਰੱਖੇ ਆ, ਸੋਹਣੇ ਜਾਨਵਰ, ਸੋਹਣੇ ਜਾਨਵਰ ਰੱਖੇ ਆ।
ਹਾਂਜੀ, ਘੋੜੀ ਵੀ ਹੈਗੀ ਆ ਜੀ। ਹਾਂਜੀ।
ਤੇ ਬਾਕੀ ਚਲੋ ਸੋਹਣਾ ਬਣਾਇਆ ਵਾ ਵੀਰ ਜੀ ਉਹਨਾਂ ਨੇ। ਤੇ ਸ਼ੁਰੂਆਤ ਜਿਹੜੀ ਆ ਪਹਿਲਾਂ ਆਪਾਂ ਇਹਦੇ ਤੋਂ ਹੀ ਕਰ ਲਈਏ, ਗਾਂ ਤੋਂ ਹੀ। ਕਿੰਨਵਾਂ ਸੂਆ ਸੂਣਾ ਵੀਰ ਜੀ ਨੇ?
ਗਾਈ ਨੇ ਦੂਸਰਾ ਸੂਆ ਸੂਣਾ ਜੀ ਤੇ ਪਹਿਲਾ ਸੂਆ ਅਸੀਂ ਇਹਦਾ ਚੋਇਆ ਵਾ।
ਅੱਛਾ ਜੀ।
ਇਹਨੇ ਮੰਨ ਲਓ 20 ਤੋਂ ਪਲੱਸ ਹੀ ਦੁੱਧ ਦਿੱਤਾ ਸੀਗਾ, 25 ਕੁ ਕਿਲੋ ਇਹਨੇ ਦੁੱਧ ਦਿੱਤਾ।
ਅੱਛਾ
ਹੁਣ ਅੱਗੇ ਜਿਹੜਾ ਦੁੱਧ ਆ ਮੰਨ ਲਓ ਉਹ ਵੀ ਇਹਦੇ ਕਰੀਬ 30 ਕਿਲੋ ਭਰੇਗੀ।
ਅੱਛਾ, ਇਹ ਘਰੇ ਤੁਸੀਂ ਪਿਛਲਾ ਸੂਆ ਚੋਏ, ਇਹ ਚੋਈ ਆ ਘਰੇ।
ਹਾਂਜੀ, ਬੜੀ ਵਧੀਆ ਸੀਲਸ ਲੱਗ ਗਿਆ ਜੀ, ਚੋਈ ਹੈ ਜੀ। ਹਾਂਜੀ
ਠੀਕ ਆ। ਤੇ ਤੋੜ ਕੇ ਦਿਖਾਈਏ ਫਿਰ ਇੱਕ ਵਾਰੀ।
ਹਾਂਜੀ, ਰਾਜੂ ਗਾਂ ਖੋਲੀ।
ਐਰਕੀ ਕਿੰਨਾ ਕੁ ਦੁੱਧ ਭਰੀ ਜਾਊਗੀ ਇਹ?
ਐਰਕੀ 30 ਭਰੂਗੀ ਜੀ।
30 ਦੇ ਲਾਗੇ ਬੰਨੇ ਚੱਲੂਗੀ।
ਹਾਂਜੀ, ਲਾਗੇ ਬੰਨੇ ਜਾਊਗੀ।
ਹੁਣ ਪਿਛਲੇ ਸੂਏ ਦਾ ਜਿਹੜਾ ਕਹਿੰਦੇ ਵੀ 25 ਕੁ ਲੀਟਰ ਦੁੱਧ ਜਿਹੜਾ ਇਹਦੇ ਕੋਲੋਂ ਚੋਇਆ। ਆਹ ਦੇਖ ਸਕਦੇ ਜੇ, ਚੰਗੇ ਭਾਰੇ ਸਟਰਕਚਰ 'ਚ ਆ ਜਿਹੜੀ ਗਾਂ। ਇਹ ਭਲਾ ਭਲਾ ਕੁਛ ਹਵਾਨੇ ਤੇ ਦਈਆਂ ਵਾ ਪੈਣ, ਹਜੇ ਭਰਨੀ, ਅਜੇ ਕੋਈ ਹਫਤਾ 10 ਦਿਨ ਅਜੇ ਇਹਨੇ ਲੈ ਜਾਣੇ ਆ। ਅੱਜ ਲੈ ਆਓ ਜੀ। ਬਾਕੀ ਥਣ ਵੀ ਬੜਾ ਪਿਆਰਾ ਲੱਗਾ ਜਿਹੜਾ ਇਹਦੇ ਕੋਲ। ਆ ਜਾਓ ਬੰਦ, ਇੱਧਰ ਲੈ ਆਓ।
ਬਾਕੀ ਚੰਗੀ ਹੈ ਜੀ, ਉੱਦਾਂ ਸੀਸ ਲੱਗ ਗਿਆ।
ਥਣ ਵੀ ਦੇਖ ਸਕਦੇ ਚੰਗੇ ਗੈਪ ਤੇ, ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਕੱਢਣਾ ਵਾ ਇਹਨੇ, ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਢਿੱਲਾ ਢਿੱਲਾ ਹਵਾਨੇ 'ਚ ਕਾਫੀ ਆ ਜਿਹੜੀਆਂ ਜੀ। ਆਹ ਦੇਖ ਸਕਦੇ ਜੇ, ਇਹ ਵੀ ਭਲਾਂ ਦਈਆਂ ਵਾ ਹਵਾਨੇ ਤੇ ਪੈਣ। ਤੇ ਉਸ ਤਰ੍ਹਾਂ ਵੀਰ ਜੀ ਥਣ ਵਗੈਰਾ ਸਾਰੇ ਓਕੇ ਆ?
ਸਾਰੇ ਸਾਫ਼ ਹੈ ਜੀ, ਬਾਕੀ ਆਪਣੀ ਤਸੱਲੀ ਕਰਕੇ ਖੜੇ ਕੋਈ, ਬਾਕੀ ਵਧੀਆ ਹੈ ਥਣ ਚੱਕ ਪਾਸ ਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ ਕਿੰਨਾ ਰੱਖੀਏ ਫਿਰ ਆਪਾਂ?
ਇਹਦਾ ਮੁੱਲ 1 ਲੱਖ ਰੱਖਦੇ ਆ ਜੀ, ਬਾਕੀ ਥੋੜ੍ਹਾ ਬਹੁਤਾ ਵਿੱਚੋਂ ਮਾਣ ਤਾਨ ਹੋ ਜਾਏਗਾ ਜੀ, ਕਰ ਦਿਆਂਗੇ ਜੀ।
ਅੱਛਾ, ਮਾਨਤਾਨ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ।
ਠੀਕ ਹੈ ਜੀ। ਤੇ ਹੁਣ ਜਿਹੜੀ ਇੱਕ ਆ ਝੋਟੀ ਆ ਗਈ ਆਪਣੇ ਕੋਲ,
ਇਹ ਝੋਟੀ ਵੀ ਸਾਡੀ ਘਰ ਦੀ ਹੈ ਜੀ, ਦੂਸਰੇ ਦੂਸਰੇ ਸੂਏ ਸੂਣੀ ਹੈ ਇਹ।
ਘਰ ਦੀ ਝੋਟੀ। ਅੱਛਾ, ਇਹ ਘਰ ਦੀ ਝੋਟੀ ਹੈ ਵੀ।
ਹਾਂਜੀ, ਘਰ ਦੀ ਝੋਟੀ ਹੈ ਜੀ। ਇਹਦੇ ਪਹਿਲਾਂ ਦੇ ਥੱਲਿਓਂ ਅਸੀਂ 14 ਕੁ ਕਿਲੋ ਦੁੱਧ ਜਿਹੜਾ ਚੋਇਆ ਜੀ।
ਠੀਕ। ਅੱਛਾ, ਤਿਆਰ ਕੀ ਕਿੰਨਾ ਕੱਢੀ ਜੇ?
ਹਾਂਜੀ। ਬੜੀ ਠੰਡੀ, ਮੰਨ ਲਓ ਗਾਈਆਂ ਵਾਂਗ ਠੰਡੀ ਸੀਲ ਹੈ ਜੀ।
ਅੱਛਾ, ਤਿਆਰ ਕੀ ਕਿੰਨਾ ਕੁ ਚਵਾ ਜੂਗੀ?
ਹਾਂਜੀ। ਐਰਕੀ ਇਹਨੂੰ ਚਾਹੀਦਾ 18-19 ਕਿਲੋ ਤਾਂ ਕਰਨਾ ਚਾਹੀਦਾ।
ਅੱਛਾ,
ਹਾਂਜੀ, ਚੰਗੀ ਹੈ, ਠੰਡੀ ਹੈ, ਮਿੱਠੀ ਹੈ।
ਬੜੀ ਖੂਬਸੂਰਤ ਝੋਟੀ ਆ ਜਿਹੜੀ ਇਹ ਵੀ। ਆਹ ਦੇਖ ਸਕਦੇ ਬਿਲਕੁਲ ਗੋਲ ਸਿੰਗ ਦੀ ਆ, ਤੇ ਕੱਦ ਕਾਠ ਪੱਖੋਂ ਵੀ ਚੰਗੀ ਜਵਾਨ ਆ। ਥਣ ਵੀ ਇਹਦੇ ਦੇਖ ਸਕਦੇ ਚੰਗਾ ਲੱਗਾ ਆ।
ਇਹ ਹਿਲਦੀ ਨਹੀਂ ਹੁੰਦੀ।
ਚੰਗੀ ਭਾਰੀ ਝੋਟੀ ਆ ਜਿਹੜੀ ਇਹ ਵੀ। ਇਹ ਵੀ ਘਰ ਦੀ ਝੋਟੀ ਵੀਰ ਜੀ ਉਹਨਾਂ ਦੇ। ਆਹ ਦੇਖ ਸਕਦੇ ਜੀ ਬਿਲਕੁਲ ਗੋਲ ਸਿੰਗ ਦੀ ਆ, ਮੋਹਰਾ ਦੀ ਝੋਟੀ ਆ। ਇਹ ਵੀ ਜਿਹਨੇ ਸ਼ੌਂਕ ਨਾਲ ਘਰੇ ਰੱਖਣੀ ਆ ਉਹਦੇ ਲਈ ਚੰਗੀ ਆ। ਅਜੇ ਇਹ ਵੀ ਕੋਈ ਹਫਤਾ 10 ਦਿਨ ਅਜੇ ਇਹਨੇ ਵੀ ਲੈ ਜਾਣੇ ਆ।
ਹਾਂਜੀ, ਲੈ ਜੂਗੀ ਜੀ, ਲਗਭਗ ਹਫ਼ਤਾ ਖੜੇਗੀ।
ਤੇ ਬਾਕੀ ਠੰਡੀ ਸੀਲ ਆ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ। ਹੁਣ ਤੁਹਾਨੂੰ ਇਸ ਤਰ੍ਹਾਂ ਬਹਿ ਕੇ ਵਿਖਾ ਦਿੰਦਾ।
ਇੱਦਾਂ ਹੀ ਇਸ ਤਰ੍ਹਾਂ ਹੀ ਮੰਨ ਲਓ ਭਾਵੇਂ ਜੀ ਇੱਦਾਂ ਕੋਈ ਗੱਲ ਨਹੀਂ ਨਾ, ਬੜੀ ਠੰਡੀ ਸੀਸ ਲੱਗ ਗਿਆ ਜੀ ਉਹ, ਕੋਈ ਗੱਲ।
ਆਹ ਦੇਖ ਸਕਦੇ ਜੀ, ਕੋਈ ਗੱਲ ਹੀ ਨਹੀਂ ਆ। ਤੇ ਇਹਦਾ ਫਿਰ ਵੀਰ ਜੀ ਕਿੰਨਾ ਮੁੱਲ ਆਪਾਂ ਰੱਖਣਾ ਵਾ?
ਇਹਦਾ ਮੁੱਲ ਫੋਨ 'ਤੇ ਕਰ ਲਾਂਗੇ ਜੀ।
ਅੱਛਾ, ਇਹਦਾ ਮੁੱਲ ਫੋਨ ਤੇ ਕਰ ਲਓਗੇ।
ਹਾਂਜੀ, ਫੋਨ 'ਤੇ ਕਰਾਂਗੇ।
ਇਹ ਆ ਵੀ ਅੱਜ ਜਿਸ ਤਰ੍ਹਾਂ ਗੱਭਣ ਆ, ਅੱਜ ਇਹਦਾ ਮੁੱਲ ਫਿਰ ਅੱਜ ਦੇ ਹਿਸਾਬ ਨਾਲ ਹੋ ਜਾਊਗਾ, ਤੇ ਫਿਰ ਸੂਈ ਦਾ ਮੁੱਲ ਫਿਰ ਸੂਈ ਦੇ।
ਹਾਂਜੀ ਹਾਂਜੀ, ਸੂਈ ਦਾ ਫਿਰ ਸੂਈ ਦੇ ਹਿਸਾਬ ਨਾਲ ਹੋਊਗਾ ਜੀ।
ਠੀਕ ਹੈ, ਕੋਈ ਵੀਰ ਫੋਨ ਲਾ ਕੇ ਪੁੱਛ ਲੈ ਤੇ ਝੋਟੀ ਦੇ ਹਿਸਾਬ ਨਾਲ ਮੁੱਲ ਜਾਇਜ਼ ਹੀ ਹੋਊਗਾ ਹਨਾ।
ਹਾਂਜੀ, ਕੋਈ ਗੱਲ ਨਹੀਂ ਜੀ, ਇਹ ਫੋਨ ਹਾਂਜੀ ਜਾਇਜ਼ ਹੋਊਗਾ ਜੀ, ਮੁੱਲ ਜਾਇਜ਼ ਕਰਾਂਗੇ।
ਠੀਕ। ਤੇ ਹੁਣ ਇੱਕ ਆਹ ਝੋਟੀ ਜੇ, ਇਹ ਵੀ ਘਰ ਦੀ ਕਿ ਲਿਆਂਦੀ ਆ ਇਹ?
ਉਹ ਭਾਜੀ ਨਹੀਂ, ਇਹ ਲਿਆਂਦੀ ਹੈ ਜੀ।
ਅੱਛਾ, ਇਹ ਲਿਆਂਦੀ ਹੈ।
ਹਾਂਜੀ, ਇਹ ਲਿਆਂਦੀ।
ਠੀਕ ਹੈ, ਇਹਦਾ ਕਿੰਨਵਾਂ ਸੂਆ ਸੂਣਾ ਇਹਨੇ?
ਇਹਨੇ ਦੂਸਰਾ ਸੂਆ ਸੂਣਾ ਜੀ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਜਿੱਦਾਂ ਮੰਨ ਲਓ ਦੁੱਧ ਦੀ ਆਸ ਹੈ ਕਿ 13-14 ਕਿਲੋ ਭਰੇਗੀ ਦੁੱਧ।
ਠੀਕ ਹੈ ਜੀ।
ਥਣ ਬਹਾਨਾ ਸੋਹਣਾ ਆ ਥੋੜ੍ਹਾ, ਮੰਨ ਲਓ ਵਿੱਥੀ 'ਤੇ ਲੱਗਾ ਥਣ, ਗੈਪ ਗੂਪ ਥਣਾਂ ਦੇ ਵਿੱਚ ਚੰਗਾ ਹੈ, ਆਰਡਰ ਕੁਆਲਿਟੀ ਵੀ ਵਧੀਆ।
ਹਾਂਜੀ ਹਾਂਜੀ, ਇਹ ਝੋਟੀ ਲਿਆਂਦੀ ਆ। ਇਹਨੇ ਥੋੜ੍ਹਾ ਟਾਈਮ ਹੀ ਖੜਨਾ, ਜ਼ਿਆਦਾ ਟਾਈਮ ਨਹੀਂ ਖੜਦਾ। ਥੱਲਿਆਂ ਸਫਾਈ 'ਚ ਆ, 2-4 ਦਿਨ ਖੜੂਗੀ ਬਸ ਇਹ।
ਅੱਜ ਲੈ ਆਓ ਜੀ। ਬਾਕੀ ਥੱਲਿਓਂ ਪੂਰੀ ਸਫਾਈ ਜਾ, ਅੱਖਾਂ ਇਹਦੀਆਂ ਦੋਵੇਂ ਬਿੱਲੀਆਂ ਵਾ। ਆਹ ਦੇਖ ਸਕਦੇ ਆਪਾਂ ਥੱਲਿਓਂ ਵੀ, ਤੇ ਥਣ ਇਹਦੇ ਵੀ ਤੁਹਾਨੂੰ ਇੱਕ ਵਾਰੀ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਬਿਲਕੁਲ ਦੂਰ ਦੂਰ ਜਿਹੜਾ ਥਣ ਹੈ, ਅਗਲਾ ਥਣ ਵੀ ਚੰਗਾ ਤੇ ਮਗਰਲਾ ਥਣ ਵੀ ਜਿਹੜਾ ਚੰਗਾ। ਬਾਕੀ ਉਮੀਦ ਇਹਦੀ ਗਾੜ ਵੀ ਚੰਗੀ ਨਿਕਲੂਗੀ ਤੇ ਹਵਾਨਾ ਪਛਾਣ ਵੀ ਚੰਗਾ ਰੱਖਦੀ ਹੈ। ਤੇ ਇਹਦਾ ਵੀਰ ਜੀ ਫਿਰ ਮੁੱਲ?
ਇਹਦਾ ਮੁੱਲ 1 ਲੱਖ 5 ਕਰਦੇ ਆ ਜੀ। ਬਾਕੀ ਉਹਦੇ ਚੋਂ ਹਾਂਜੀ ਮਾਣ ਤਾਨ ਜ਼ਰੂਰ ਕਰਾਂਗੇ।
ਅੱਛਾ, 1 ਲੱਖ ਦੇ ਮਾਣ ਤਾਨ ਹੋ ਜਾਊਗਾ ਮੌਕੇ ਤੇ ਹਨਾ।
ਹੋ ਜਾਏਗਾ, ਹੋ ਜਾਏਗਾ।
ਕੋਈ ਵੀਰ ਫੋਨ ਲਾਊਗਾ ਤੇ ਆਪੇ ਫਿਰ ਜਿਹੜੇ ਹਿਸਾਬ ਨਾਲ ਕੋਈ ਪੈਸੇ ਲਾਊਗਾ ਤੇ ਸੌਦਾ ਮੌਕੇ ਤੇ ਹੋ ਜਾਊਗਾ।
ਹਾਂਜੀ, ਸੌਦਾ ਮੌਕੇ ਤੇ ਹੋ ਜਾਏਗਾ ਜੀ।
ਤੇ ਬਾਕੀ ਕੋਈ ਵੀਰ ਆਪਣੀਆਂ ਪਾਸ ਕਰਕੇ ਨਾ ਤੇ ਵੇਚ ਚਾਕ ਕੇ ਖੜੇ ਹਨਾ,
ਹਾਂਜੀ ਜੀ, ਉਹ ਆਪਣੀ ਤਸੱਲੀ ਕਰਕੇ ਖੜਨ ਜੀ। ਅਸੀਂ ਤਾਂ ਤਸੱਲੀ ਆਪਣੀ ਕੀਤੀ ਆ, ਬਾਕੀ ਆਪਣੀ ਕਰਕੇ ਖੜਨ ਜੀ।
ਤਸੱਲੀ ਕਰਕੇ। ਹਾਂਜੀ ਹਾਂਜੀ, ਤਸੱਲੀ ਕਰਕੇ ਖੜੋ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।